ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਿਆਮ ਨੇ ਕਾਫੀ ਗੱਲ ਸਾਂਝੀ ਕਰਤੀ ਕਿ ਆਪਾਂ ਦੋ ਅਰਥੀਆਂ ਬਣਾਈਆਂ ਏ, ਮੋਦੀ ਦੀ ਤੇ ਟਰੰਪ ਦੀ। ਸਮਝੌਤਾ ਹੋਇਆ ਮੁਕਤ ਵਪਾਰ। ਅਮਰੀਕਾ ਦੇ ਇੱਕ ਕਿਸਾਨ ਨੂੰ ਜੇ ਔਸਤ ਕੱਢੀਏ ਚੌਵੀ ਸੌ ਕਿੱਲਾ ਆਉਂਦਾ। ਆਪਣੇ ਆਪਣੀ ਜਿਹੜੀ ਕਿਸਾਨੀ ਆ ਉਹ ਦੋ ਦੋ ਢਾਈ ਕਿੱਲਿਆਂ ਤੋਂ ਤਿੰਨ ਚਾਰ ਤੱਕ ਰਹੀ। ਪਹਿਲਾਂ ਜੇ ਅਮਰੀਕਾ ਚੋਂ ਜਾਂ ਬਾਹਰਲੇ ਦੇਸ਼ਾਂ ਚੋਂ ਕੋਈ ਸਾਡੇ ਇੱਥੇ ਵਸਤੂਆਂ ਆਉਂਦੀਆਂ ਤਾਂ ਪੰਜਾਹ ਪਰਸੈਂਟ ਟੈਕਸ ਲੱਗਦਾ ਸੀ। ਜੇ ਮੰਨ ਲਓ ਵਸਤੂ ਇੱਕ ਰੁਪਈਏ ਦੀ ਹੈ ਤਾਂ ਇੱਥੇ ਉਹ ਡੂਢ 'ਚ ਮਿਲਦੀ ਸੀ, ਪੰਜਾਹ ਪਰਸੈਂਟ ਟੈਕਸ ਸੀ ਤੇ ਉਹ ਸਾਡੇ ਵਸਤੂਆਂ ਨਾਲੋਂ ਮਹਿੰਗੀਆਂ ਸੀ। ਤੇ ਜਦੋਂ ਹੁਣ ਉਹਨਾਂ ਨੇ ਮੁਕਤ ਕਰਤਾ ਦੁੱਧ ਤੇ ਦੁੱਧ ਤੋਂ ਬਣੇ ਪਦਾਰਥ, ਪੋਲਟਰੀ, ਪੋਲਟਰੀ ਤੋਂ ਬਣੇ ਪਦਾਰਥ ਤੇ ਅਨਾਜ, ਹੁਣ ਜਦੋਂ ਬਿਨਾਂ ਟੈਕਸ ਤੋਂ ਇੱਥੇ ਆਊਗਾ ਤਾਂ ਸਾਡਾ ਜਿਹੜਾ ਕਿਸਾਨ ਹੈ, ਕਿਸਾਨੀ ਹੈ, ਪੋਲਟਰੀ ਨਾਲ ਦੁੱਧ ਦੇ ਨਾਲ ਜੁੜੀ ਹੈ, ਉਹਨੇ ਖਤਮ ਹੋਣਾ ਤੈਅ ਹੈ। ਇਹ ਤੁਸੀਂ ਸਾਰੇ ਸੋਸ਼ਲ ਮੀਡੀਆ ਚਲਾਉਂਦੇ ਹੋ, ਹਫ਼ਤੇ ਕੁ ਦਾ ਐਪਸਟਾਈਨ ਹੈ ਜਿਹੜੀ, ਉਹਦਾ ਰੌਲਾ ਚੱਲਿਆ ਹੋਇਆ। ਮੈਂ ਇਹਦੇ ਵਿਸਤਾਰ 'ਚ ਨਾ ਜਾਵਾਂ ਕਿ ਜਿਹੜਾ ਐਪਸਟਾਈਨ ਫਾਈਲ ਖੁੱਲੀ ਹੈ ਉਹਦੇ ਵਿੱਚ ਲੈ ਕੇ ਟਰੰਪ ਤੋਂ ਮੋਦੀ, ਹੋਰ ਜਿਹੜੇ ਵੱਡੇ ਵੱਡੇ ਨੇਤਾ ਹੈ, ਉਹਨਾਂ ਨੇ ਇਹੋ ਜਿਹੇ ਘਟੀਆ ਕੁਕਰਮ ਕੀਤੇ ਹੈ ਕਿ ਅਮਰੀਕਾ ਵਾਲਿਆਂ ਨੇ ਕਹਿਤਾ ਵੀ ਜਨਤਕ ਕਰਾਂਗੇ, ਇਹ ਜਰਕ ਦੇਣੇ ਮੋਦੀ ਹੋਰੀ ਉਹਤੇ ਦਸਤਖਤ ਕਰਿਆ ਏ। ਅਮਰੀਕਾ ਦਾ ਖੇਤੀਬਾੜੀ ਮੰਤਰੀ ਇਹ ਸਮਝੌਤੇ ਦੀ ਅੱਜ ਤੋਂ ਹਫ਼ਤਾ ਪਹਿਲਾਂ ਮੀਡੀਆ 'ਚ ਆ ਕੇ ਕਹਿੰਦਾ ਵੀ ਸਮਝੌਤਾ ਹੋ ਗਿਆ, ਪਰ ਭਾਰਤ ਸਰਕਾਰ ਦਾ ਇੱਕ ਵੀ ਨੁਮਾਇੰਦੇ ਨੇ ਅਜੇ ਤੱਕ ਲੋਕਾਂ ਨੂੰ ਦੱਸਿਆ ਨਹੀਂ ਵੀ ਸਾਡਾ ਸਮਝੌਤਾ ਸਿਰੇ ਚੜ੍ਹ ਗਿਆ। ਦੇਖੋ ਜਿਹੜੀ ਕਿਰਤ ਹੈ, ਆਪਾਂ ਕਿਰਤ ਬਚਾਉਣ ਨੂੰ ਲੱਗਿਆ। ਮੈਂ ਤੁਹਾਡੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਜਦੋਂ ਤੁਸੀਂ ਲੜਾਈ ਦੇ ਮੈਦਾਨ 'ਚ ਆਉਂਦੇ ਹੋ, ਲੜਾਈ ਦੇ ਮੈਦਾਨ 'ਚ ਜਾਗਰੂਕ ਬੰਦਾ ਆਊ, ਦੂਜੇ ਨੇ ਤਾਂ ਘਰੇ ਹੀ ਕਹਿ ਦੇਣਾ ਵੀ ਯਾਰ ਛੱਡੋ ਖਹਿੜਾ। ਜਿਹੜੇ ਸਾਡੇ ਜੇਬਾਂ 'ਚ ਰੁਪਈਏ ਪਏ ਆ ਉਹ ਸਾਡੀ ਕਿਰਤ ਹੈ। ਅਸੀਂ ਭਾਵੇਂ ਝੋਨਾ ਬੀਜੀਏ, ਕਣਕ ਬੀਜੀਏ, ਵੇਚੀਏ, ਦੁੱਧ ਵੇਚੀਏ, ਆਂਡੇ ਵੇਚੀਏ, ਮੀਟ ਵੇਚੀਏ, ਤਾਂ ਉਹ ਪੈਸਾ ਵੱਟਦਾ ਹੈ, ਉਹ ਪੈਸੇ ਨਾਲ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਚੱਲਦੀ ਹੈ। ਤੁਸੀਂ ਇੱਥੇ ਅੱਡੇ ਤੇ ਵਗ ਜਾਓ, ਤੁਸੀਂ ਬੱਸ ਵਾਲੇ ਨੂੰ ਕਹਿ ਦਿਓ ਵੀ ਯਾਰ ਮੇਰੀ ਜੇਬ 'ਚ ਤਾਂ ਪੈਸਾ ਨਹੀਂ, ਜੇ ਤੂੰ ਮੈਨੂੰ ਲੈ ਜੇ। ਉਹ ਆਖੂ ਭਰਾਵਾ ਮੈਂ ਤੈਨੂੰ ਲੈ ਤਾਂ ਜਾਂਦਾ, ਜੇ ਮੂਹਰੇ ਚੈਕਰ ਟੱਕਰ ਗਿਆ ਜਾਂ ਬੱਸ ਦਾ ਮਾਲਕ ਟੱਕਰ ਗਿਆ, ਫਿਰ ਮੇਰੇ ਕੋਲ ਕੀ ਜਵਾਬ ਦੇਊ। ਮੰਨ ਲਓ ਤੁਸੀਂ ਕਿਸੇ ਮੋਟਰਸਾਈਕਲ ਨੂੰ, ਟਰੈਕਟਰ ਵਾਲੇ ਨੂੰ ਹੱਥ ਦੇ ਕੇ ਮਾਨਸਾ ਵਾਗੇ, ਪਾਠ ਵੀ ਕਰਦਾ ਤੇ ਹੋਰ ਮੈਂ ਜਿੰਨੇ ਸਰਬੱਤ ਦੇ ਭਲੇ ਵਾਲੇ ਕਾਰਜ ਆ ਉਹ ਵੀ ਕਰਦਾ, ਪਰ ਪੈਸਾ ਨਹੀਂ ਮੇਰੇ ਕੋਲੇ, ਪੈਸਾ ਨਹੀਂ ਮੇਰੇ ਕੋਲੇ, ਤੂੰ ਮੈਨੂੰ ਜੇ ਮੇਰੀਆਂ ਲੋੜੀ ਦੀਆਂ ਵਸਤੂਆਂ ਦੇ ਦੇ, ਤਾਂ ਉਹਦਾ ਇੱਕੋ ਹੀ ਜਵਾਬ ਹੋਊਗਾ ਵੀ ਜਿਹੜੀ ਚੀਜ਼ ਪੈਸੇ ਨਾਲ ਆਈ ਹੈ ਭਰਾਵਾ, ਪੈਸੇ ਨਾਲ ਮਿਲੂਗੀ। ਮੈਂ ਇੰਨਾ ਕਰ ਸਕਦਾ ਵੀ ਤੈਨੂੰ ਦੋ ਰੁਪਈਏ ਘੱਟ ਲਾ ਸਕਦਾ, ਪਰ ਪੈਸੇ ਤੋਂ ਬਿਨਾਂ ਨਹੀਂ ਦੇ ਸਕਦਾ। ਆਪਾਂ ਕਿਰਤ ਦੀ ਰਾਖੀ ਦੇ ਲਈ ਸਾਰੇ ਤੁਰੇ ਹੋਏ ਆ, ਜਿੰਨੇ ਕੁ ਜਾਗਰਕ ਆ। ਤੇ ਜਦੋਂ ਆਹ ਲੋਕ ਸਿਰ ਜੋੜ ਕੇ ਤੁਰਦੇ ਆ, ਦਿੱਲੀ ਦਾ ਇਤਿਹਾਸ ਤੁਹਾਡੇ ਸਾਹਮਣੇ ਹੈ। ਉਹਨਾਂ ਨੇ ਭਲਾਂ ਦੀ ਆਹ ਵੀ ਕਾਲੇ ਕਾਨੂੰਨਾਂ ਚੋਂ ਨਿਕਲ ਕੇ ਆਏ ਆ ਜਿਹੜੇ ਹੁਣ, ਉਹਨਾਂ ਨੇ ਪਿੱਛੇ ਲਿਆ ਉਹ ਕਾਲੇ ਕਾਨੂੰਨ। ਇਸ ਲੜਾਈ ਨੂੰ ਕੋਈ ਇਹ ਨਾ ਸਮਝੇ ਵੀ ਯਾਰ ਮੈਂ ਪਿੰਡੋਂ ਚੱਲ ਕੇ ਆਇਆ ਤਾਂ ਮੈਂ ਤੁਹਾਡੇ ਲਈ ਆਇਆ। ਮੈਂ ਆਪ ਦਾ ਚੰਮ ਬਚਾਉਣ ਨੂੰ ਆਇਆ, ਬਲਜੀਤ ਆਪ ਦਾ ਚੰਮ ਬਚਾਉਣ ਨੂੰ ਫਿਰਦਾ, ਬਰਿਆਮ ਆਪ ਦਾ ਚੰਮ ਬਚਾਉਣ ਨੂੰ ਫਿਰਦਾ, ਸਿਕੰਦਰ ਆਪ ਦਾ ਕੰਮ ਚੰਮ ਬਚਾਉਣ ਨੂੰ ਫਿਰਦਾ। ਖੁਸ਼ੀ ਸਮਝੋ ਵੀ ਅਸੀਂ ਤੁਹਾਡੇ ਵਾਸਤੇ ਆਏ ਆ। ਸਾਨੂੰ ਇੰਨਾ ਹੈ ਵੀ ਸਾਨੂੰ ਜਾਣਕਾਰੀ ਹੈ ਵੀ ਯਾਰ ਜੇ ਖਤਮ ਹੋ ਗਿਆ ਸਾਰਾ ਢਾਂਚਾ ਤਾਂ ਆਹ ਯਾਰ ਮੇਰੇ ਨਾਲ ਇੱਕ ਆਹ ਦੋ ਸਾਲ ਦਾ ਜਵਾਕ ਹੈ, ਇਹ ਮੇਰੇ ਨਾਲ ਰਹਿੰਦਾ, ਕੋਈ ਘਰੇ ਇਹਨੂੰ ਚੱਕਣ ਵਾਲਾ ਕੋਈ ਨਹੀਂ। ਹੁਣ ਜੇ ਮੈਂ ਇਹਦੇ ਨਾਲ ਵਫਾਦਾਰੀ ਨਹੀਂ ਨਿਭਾਊਂਗਾ, ਫਿਰ ਯਾਰ ਵਫਾਦਾਰੀ ਮੈਂ ਉਹਨਾਂ ਨਾਲ ਨਿਭਾਊਂਗਾ ਜਿਹੜੇ ਪੰਜ ਸਾਲ ਤੋਂ ਡਰਾਮਾ ਕਰਨ ਆਉਂਦੇ ਆ, ਆਹ ਸਾਡੇ ਜਵਾਕਾਂ ਦੇ ਕਾਤਲ ਐਡੇ ਐਡਿਆਂ ਦੇ। ਇਸ ਕਰਕੇ ਤੁਹਾਡੇ ਨਗਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਦੋਂ ਅਸੀਂ ਕਿਸੇ ਦਫ਼ਤਰ ਵਾਲੇ ਨੂੰ ਕਹਿੰਦੇ ਹਾਂ ਵੀ ਯਾਰ ਅਸੀਂ ਭੇਜਦੇ ਹਾਂ ਜਾਂ ਖਿਆਲੇ ਵਾਲੇ ਨੂੰ ਭੇਜਦੇ ਹਾਂ, ਮੰਨ ਲਓ ਇੱਥੇ ਚੌਂਕੀ 'ਚ ਹੀ ਕਹਿਤਾ ਵੀ ਖਿਆਲੇ ਵਾਲੇ ਨੂੰ ਭੇਜਦੇ ਹਾਂ, ਤਾਂ ਉਹ ਚੌਂਕੀ ਵਾਲਿਆਂ ਨੇ ਪਹਿਲਾਂ ਹੀ ਕਹਿ ਦੇਣਾ ਵੀ ਪ੍ਰਧਾਨ ਜੀ ਭੇਜਿਓ ਨਾ, ਅਸੀਂ ਮਸਲਾ ਹੱਲ ਕਰਦੇ ਹਾਂ। ਤੁਹਾਡੇ ਨਗਰ ਦਾ ਮੈਂ ਇਸ ਗੱਲੋਂ ਧੰਨਵਾਦ ਕਰਦਾ ਕਿਉਂਕਿ ਪੰਦਰਾਂ ਵੀਹ ਸਾਲ ਤੋਂ ਮੈਂ ਤੁਹਾਡੇ ਨਾਲ ਜੁੜਿਆ ਹੋਇਆ ਗਾ। ਇਸ ਕਰਕੇ ਭਰਾਵੋ ਲੜਾਈ ਦੇ ਮੈਦਾਨ 'ਚ ਆਉਣਾ ਪਊਗਾ ਜੇ ਆਪਦੇ ਬਾਕੀ ਬੱਚਿਆਂ ਨਾਲ, ਰੁਜ਼ਗਾਰ ਨਾਲ ਤੁਹਾਡਾ ਤੁਹਾਡੀ ਵਫਾਦਾਰੀ ਹੈ। ਆਪਾਂ ਆਹ ਦੋਨੇ ਆ ਜਿਹੜੇ ਇਹ ਫੂਕਣੇ ਆਗੇ, ਉਦੋਂ ਬਾਅਦ ਆਪਾਂ ਘਰੋਂ ਘਰੀ ਜਾਵਾਂਗੇ। ਤੇ ਬਾਰਾਂ ਤਰੀਕ ਨੂੰ ਆਪਣਾ ਹੜਤਾਲ ਹੈ ਸਮੁੱਚੇ ਭਾਰਤ 'ਚ ਐਸਕੇਐਮ ਵੱਲੋਂ, ਉਹ 'ਚ ਤੁਸੀਂ ਸਹਿਯੋਗ ਦੇਣਾ ਹੈ। ਤੇ ਇੱਕ ਦੂਜਾ ਪ੍ਰੋਗਰਾਮ ਹੈ ਸਤਾਰਾਂ ਤਰੀਕ ਦਾ, ਜੋਗੀ ਪੀਰ ਹੈ, ਆਪਣੀ ਸਿੱਖਤ ਮੀਟਿੰਗ ਹੈ ਜਥੇਬੰਦੀ ਦੀ, ਕਿਉਂਕਿ ਜਿਹੜੀ ਫੋਰਸ ਹੈ ਉਹਦੇ ਕਾਇਦੇ ਕਾਨੂੰਨ ਹੁੰਦੇ ਆ ਵੀ ਕਾਇਦੇ ਕਾਨੂੰਨ ਅਸੀਂ ਲੜਨਾ ਕਿਵੇਂ ਹੈ, ਕੀ ਸਾਡੀ ਕਾਰਜਕਾਰੀ ਹੈ, ਉਹ ਤੇ ਸੰਬੰਧ ਦੇ ਵਿੱਚ ਆਪਣੇ ਸੂਬਾ ਪ੍ਰਧਾਨ
ਨੇ ਇਹਨਾਂ ਦੇ। ਸੋ ਸੰਗਤ ਉੱਥੇ ਜਾ ਕੇ ਝੰਡੇ ਝੁੰਡੇ ਲੈ ਕੇ।
ਮੁਰਦਾਬਾਦ, ਮੁਰਦਾਬਾਦ, ਟਰੰਪ ਮੁਰਦਾਬਾਦ, ਮੁਫਤ ਵਪਾਰ ਸਮਝੌਤਾ ਰੱਦ ਕਰੋ, ਮੁਫਤ ਵਪਾਰ ਸਮਝੌਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਮੋਦੀ ਟਰੰਪ ਮੁਰਦਾਬਾਦ, ਮੁਫਤ ਵਪਾਰ ਸਮਝੌਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੁਫਤ ਵਪਾਰ ਸਮਝੌਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਮੋਦੀ ਟਰੰਪ ਮਰ ਗਿਆ, ਹਾਏ ਹਾਏ
ਹਾਏ ਹਾਏ ਹਾਏ।
ਮੋਦੀ ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਕਤ ਵਪਾਰ ਸਮਝੌਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੁਕਤ ਵਪਾਰ ਸਮਝੌਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਟਰੰਪ ਮੁਰਦਾਬਾਦ, ਇੱਕੀ ਦੁੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਪੰਜਾਬ ਦੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦੇ ਸੁਚਾਰੂ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਟਰੰਪ ਮੁਰਦਾਬਾਦ।